ਮੰਮੀ, ਉਹਨੂੰ ਕੀ ਕਹਿਣ ਡੇ ਹੁਣ ਦੱਸੋ ਮੈਨੂੰ।
ਮੈਂ ਆਖਿਆ ਵੀ ਕੁੜੀ ਨੂੰ ਫੋਨ ਲਾ ਦੇ।
ਅੱਛਾ।
ਫੋਨ ਲਾ ਕੇ ਤੇ ਤੂੰ ਅੰਦਰ ਜਾ ਕੇ ਚਾਹ ਬਣਾ ਦੇ।
ਅੱਛਾ।
ਹਾਂ।
ਠੀਕ।
ਕੁੜੀ ਨੂੰ ਆਖ ਵੀ ਆਉਣਾ ਕਿ ਨਹੀਂ ਆਉਣਾ, ਮੀਂਹ ਪੈਣ ਡਿਆ ਵਾ।
ਮੇਰੇ ਫੋਨ 'ਚ ਤੇ ਪੈਸੇ ਖਤਮ ਹੋਏ ਆ।
ਮੈਂ ਜਦੋਂ ਤੈਨੂੰ ਫੋਨ ਆਖਾਂ ਉਦੋਂ ਤੇਰੇ ਖਤਮ ਹੋ ਜਾਂਦੇ ਪਏ।
ਅਮਰਜੀਤ ਨੂੰ ਕਹਿ ਦੋ, ਉਹਦੇ ਫੋਨ 'ਚ ਹੋਣੇ ਆ।
ਅਮਰਜੀਤ ਨੂੰ ਮੈਂ ਕੀ ਕਵਾਂ?
ਅਮਰਜੀਤ ਨੂੰ ਕਹਿ ਲੈਣੇ, ਉਹਦੇ ਫੋਨ 'ਚ ਪਏ ਹੋਣੇ ਆ।
ਮੈਂ ਅਮਰਜੀਤ ਨੂੰ ਕਦੀ ਕਵਾਇਆ ਨਹੀਂ ਤੇ ਮੈਂ ਉਹਨੂੰ ਕਿੱਦਾਂ ਕਵਾਂ?
ਉਹ ਫਿਰ ਤੁਹਾਨੂੰ ਪਤਾ, ਉਹ ਮੈਨੂੰ ਨਹੀਂ ਇਸ ਗੱਲ ਦਾ।
ਮੈਂ ਨਹੀਂ ਉਹਨੂੰ ਕਦੀ ਕਵਾਇਆ ਅਮਰਜੀਤ ਨੂੰ।
ਮੰਮੀ, ਇੱਕ ਗੱਲ ਕਵਾਂ, ਏਸੀ ਥੱਲੇ ਤੂੰ ਨਹੀਂ ਉਹਨੂੰ ਪੈਣ ਦਿੰਦੀ, ਤੇ ਹੁਣ ਮੈਂ ਕੀ ਕਵਾਂ ਉਹਨੂੰ ਹੁਣ?
ਵੇਖ ਲਾ ਆਪਣੀ ਮਰਜ਼ੀ, ਨਹੀਂ ਕਹਿਣਾ ਤਾਂ ਨਾ ਕਹਿ। ਮੈਂ ਤੈਨੂੰ ਕਹਿ ਤਾ ਵੀ ਫੋਨ ਲਾ ਦੇ ਉਹਨੂੰ, ਆਉਣਾ ਮੈਂ ਕਿ ਨਹੀਂ ਆਉਣਾ। ਤੂੰ ਨਾ ਉੱਠ ਕੇ ਤੇ ਚਾਹ ਬਣਾ ਲਾ।
ਅੱਛਾ।
ਤੇ ਮੈਂ ਚੱਲ ਕੇ ਤੇ ਅਮਰਜੀਤ ਨਾਲ ਗੱਲ ਕਰਦੀ ਆ।
ਚੱਲ ਠੀਕ।
ਹਾਂ। ਕੁੜੇ ਅਮਰਜੀਤ, ਕੁੜੇ ਅਮਰਜੀਤ।
ਹਾਂਜੀ ਮੰਮੀ।
ਤੈਨੂੰ ਇਹ ਦਿਨ ਨਹੀਂ ਚੜਿਆ? ਸਾਰੀ ਦੁਨੀਆ ਉੱਠੀ ਐ, ਘਰ ਦਾ ਕੰਮ ਵੀ ਕਰਨਾ, ਘਰ ਦਾ ਕੰਮ ਵੀ ਕਰਨਾ। ਤੇ ਮੈਂ ਤੈਨੂੰ ਆਖਿਆ ਵੀ ਕੁੜੀ ਨੂੰ ਫੋਨ ਲਾ ਦੇ।
ਕਿਹਨੂੰ ਫੋਨ ਲਾਤਾ ਮੰਮੀ ਹੁਣ ਦਿਨ ਸਵੇਰੇ ਸਵੇਰ?
ਕੋਈ ਨੀ, ਲਾ ਦੇ ਕੁੜੀ ਨੂੰ ਫੋਨ ਉੱਠ ਕੇ। ਕਦੋਂ ਦਾ ਦਿਨ ਚੜਿਆ ਵਾ, ਘਰ ਦਾ ਕੰਮ ਨਹੀਂ।
ਤੁਹਾਨੂੰ ਗੁਰਪਿੰਦਰ ਨੇ ਨੀ ਫੋਨ ਲਾ ਕੇ ਦਿੱਤਾ?
ਉਹਨੇ ਨੀ ਮੈਨੂੰ ਲਾ ਕੇ ਦਿੱਤਾ, ਤੂੰ ਲਾ ਦੇ ਮੈਨੂੰ ਫੋਨ, ਕੁੜੀ ਨੂੰ ਲਾ ਫੋਨ।
ਲਾ ਦੇਣੀ ਮੰਮੀ।
ਹਾਂ।
ਰੁਕੋ। ਲਾਉਣੀ ਆ।
ਲਾ ਦੇ ਫਿਰ।
ਫੋਨ। Hello mummy.
ਲਾ ਦੇ, ਲਾ ਦੇ ਕੁੜੀ ਨੂੰ ਫੋਨ। ਆਉਣਾ ਕਿ ਨਹੀਂ ਆਉਣਾ ਉਹਨੇ?
ਮੰਮੀ, ਚੁੱਕਣ ਨਹੀਂ ਡਏ ਦੀਦੀ ਹਲੇ।
ਚੁੱਕਣ ਡਏ?
ਨਾ।
ਇਹ ਸੁੱਤੇ ਹੋਏ, ਫੇਰ ਲਾ ਕੇ ਵੇਖ ਲੈ ਇੱਕ ਵਾਰ।
ਠੀਕ ਹੈ ਮੰਮੀ, ਫੇਰ ਲਾ ਦੂੰਗੀ।
ਹਾਂ।
ਮੈਂ ਚਾਹ ਬਣਾਈ ਕਿ ਨਹੀਂ ਹਲੇ ਕਿਸੇ ਨੇ ਵੀ?
ਮੈਂ ਗੁਰਪਿੰਦਰ ਨੂੰ ਆਖਿਆ ਚਾਹ ਬਣਾ ਦੇ।
ਠੀਕ ਹੈ।
ਗਈ।
ਚਲੋ ਫਿਰ ਮੈਂ ਵੀ ਮੂੰਹ ਹੱਥ ਧੋਵਾਂ, ਚਲੋ ਤੁਸੀਂ।
ਹਾਂ, ਚਾਹ ਬਣਾ ਦੇ। ਪਤਾ ਵੀ ਅੱਜ ਇਹਨੇ ਜਾਣ ਕੇ ਫੋਨ ਨਹੀਂ ਲਾ ਕੇ ਦਿੱਤਾ। ਅੱਜ ਮੈਂ ਫੋਨ ਲਵਾ ਕੇ ਦੱਸੂ, ਇਹਨੂੰ ਵੀ ਪਤਾ ਲੱਗੂਗਾ ਵੀ ਸਵਰਨੀ ਆ। ਇਹਨੇ ਫੋਨ ਮੈਨੂੰ ਜਾਣ ਕੇ ਲਾ।
ਜਿੱਤੇ ਦਾ ਡੈਡੀ, ਜਿਹੜਾ ਕੱਲ ਸਮਾਨ ਮੰਗਾਇਆ ਕੁੜੀ ਵਾਸਤੇ, ਆਉਣ ਵਾਸਤੇ, ਉਹ ਕਿਹਦੇ ਕੋਲ ਮੰਗਾਇਆ?
ਉਹ ਜੋਬਨ ਨੂੰ ਕਿਹਾ ਹੈਗਾ ਤਾਂ ਲੈਂਦਾ, ਪੁੱਛਦਾ।
ਉਹ ਕਿੱਥੇ ਰੱਖਿਆ?
ਉਹ ਜੋਬਨ ਪਤਾ ਕਿੱਥੇ ਰੱਖਿਆ, ਲੈਂਦਾ ਕੱਲ ਆਖਿਆ ਉਹਨੂੰ। ਪੁੱਛ ਲੈਂਦੇ ਹਾਂ। ਸਮਾਨ ਮੰਗਾਇਆ ਸੀ ਜੋਬਨ ਕੋ, ਪਤਾ ਨਹੀਂ ਲਿਆ ਕਿ ਨਹੀਂ ਲਿਆ, ਪਤਾ ਪੁੱਛਦਾ ਉਹਨੂੰ, ਲਿਆਂਦਾ ਨਹੀਂ ਲਿਆਂਦਾ, ਮਾੜਾ ਪੀ ਕੇ ਸੁੱਤਾ ਹੋਣਾ। ਪਰ ਰਾਤ ਹਨੇਰੇ ਆਇਆ ਹੈਗਾ, ਪਤਾ ਨਹੀਂ ਸਮਾਨ ਲਿਆਂਦਾ ਕਿ ਨਹੀਂ ਲਿਆਂਦਾ, ਪੁੱਛਦਾ ਉਹਨੂੰ ਆਣ ਕੇ।
ਚੁੱਪ ਕਰ।
ਮੈਂ ਲੱਭਣ ਡਿਆ, ਪਿਆ ਹਰਾਮੀ। ਰਾਤ ਦੀ ਜਾਈ ਦਾ ਹੋਣਾ ਵਾ, ਇੱਥੇ ਲੰਮਾ ਪਿਆ। ਓ ਜੋਬਨ, ਓ ਜੋਬਨ, ਇੱਥੇ ਪਿਆ ਵਾ, ਰਾਤ ਦੀ ਡੱਫ ਜਾਦੀ।
ਡੱਫਣੀ ਡੈਡੀ ਕਿੱਥੋਂ? ਮੇਰੇ ਕੋਲ ਕਿਹੜੇ ਪੈਸੇ ਸੀ?
ਕੀ ਪਤਾ, ਜਿੱਦਾਂ ਸਮਾਨ ਲੈਣ ਗਿਆ ਤੈਨੂੰ, ਉਹ ਕਿੱਥੇ ਆ?
ਸਮਾਨ ਲਿਆਂਤਾ ਵਾ ਸਕੂਟਰੀ 'ਚ ਤੇ ਨਾਲ ਮੈਂ ਸੁੱਤਾ ਲਾ ਕੇ।
ਕੀ ਗੱਲ ਹੋ, ਲਿਆ ਕੱਢ ਕੇ ਲਿਆ ਫਿਰ, ਕਿੱਥੇ ਹੈਗਾ?
ਕਿਉਂ, ਪਰੋਣੇ ਆ ਗਏ ਆ?
ਪਰੋਣੇ ਆਉਣ ਡੇ ਆ ਉਹ।
ਪਰੋਣੇ ਆਉਣੇ ਡੈਡੀ?
ਪਤਾ ਨਹੀਂ ਪਰੋਣੇ ਰਾਤ ਕਦੋਂ ਆਉਣੇ ਆ, ਮੀਂਹ ਪੈਣ ਡਿਆ ਵਾ, ਤੇਰੀ ਮੰਮੀ ਮੰਗਣੀ ਸਮਾਨ ਤੇ ਲਿਆਂਦਾ ਨਹੀਂ ਲਿਆਂਦਾ।
ਮੈਨੂੰ ਪਹਿਲਾਂ ਪਤਾ, ਮੰਮੀ ਨੂੰ ਤਾਂ ਪਹਿਲਾਂ ਕਾਹਲੀ ਹੈ ਕੁੜੀ ਦੀ। ਚੱਲ ਦਿੰਨਾ ਮੈਂ।
ਚੱਲ ਲੈ ਫਿਰ।
ਮੈਨੂੰ ਪਹਿਲਾਂ ਸ਼ੱਕ ਸੀ ਕਿ ਹੋਰ ਕੋਈ ਪੁੱਛੇ ਜਾਂ ਨਾ ਪੁੱਛੇ, ਮੰਮੀ ਜ਼ਰੂਰ ਪੁੱਛੂਗੀ। ਉਹਦੀ ਕੱਲੀ ਕੱਲੀ ਕੁੜੀ ਵੀ ਆਉਣ ਲੱਗੀ ਆ, ਲਾਡਾਂ ਨਾਲ ਪਾਲੀ। ਉਹਨੇ ਕਿਹੜਾ ਆਣ ਕੇ ਟਿਕਣਾ ਵਾ। ਸਮਾਨ ਤੇ ਲਿਆ ਕੇ ਦੇਣਾ ਪੈਣਾ ਸੀ। ਹੋਰ ਤੈਨੂੰ ਪਤਾ, ਮੈਨੂੰ ਪਹਿਲਾਂ ਸ਼ੱਕ ਸੀ ਕਿ ਹੋਰ ਕੋਈ ਪੁੱਛੇ ਜਾਂ ਨਾ ਪੁੱਛੇ, ਮੰਮੀ ਜ਼ਰੂਰ ਪੁੱਛੂਗੀ, ਸਮਾਨ ਲਿਆਇਆ ਤੇ ਜਾਂ ਪੈਸੇ ਡਾਇਆ ਵਾ। ਸਮਾਨ ਤੇ ਲਿਆ ਕੇ ਦੇਣਾ ਪੈਣਾ ਸੀ। ਅਗਲੀ ਦੀ ਕੱਲੀ ਕੱਲੀ ਕੁੜੀ ਏ, ਲਾਡਾਂ ਨਾਲ ਪਾਲੀ ਏ। ਉਹਨੇ ਆਉਣਾ ਵਾ ਤੇ ਮੰਮੀ ਨੂੰ ਚਾਅ ਕਿਉਂ ਨਾ ਚੜ੍ਹੇ? ਤੇ ਜਦੋਂ ਕੋਈ ਨੂੰਹ ਆ ਜਾਂਦੀ ਆ, ਉਹ ਤੇ ਚਾਅ ਕਿੱਥੋਂ, ਉਹ ਤੇ ਤਾਂ ਬਸ ਗੁੱਸਾ ਹੀ ਆ। ਤੇ ਜਦੋਂ ਕੋਈ ਨੂੰਹਾਂ ਦਾ ਰਿਸ਼ਤੇਦਾਰ ਆ ਜਾਂਦਾ ਨਾ, ਉਦੋਂ ਮੰਮੀ ਨੂੰ ਗੱਸ ਪੈ ਜਾਂਦੀ ਆ। ਉਦੋਂ ਮੰਮੀ ਕੋਲ 10 ਰੁਪਏ ਨਹੀਂ ਨਿਕਲਦੇ। ਚੱਲ ਕੋਈ ਨਹੀਂ, ਆਪਾਂ ਕੀ ਲੈਣਾ ਵਾ, ਆਪਾਂ ਕਿਹੜਾ ਕੁੜੀ ਉਹਦੀ ਨੂੰ ਕੁਮਣਾ ਵਾ, ਵੈਸੇ ਸਾਡੀ ਭੈਣ ਹੀ ਲੱਗਦੀ ਆ।
ਬੱਲੇ ਓ ਤੇਰੇ, ਵੇਖ ਤੇ ਸਹੀ, ਮਹਾਰਾਣੀ ਤੇ ਤਿਆਰ ਵੀ ਹੋ ਗਈ ਅੱਜ। ਤੇ ਜਦੋਂ ਕਿਤੇ ਸਾਡੇ ਰਿਸ਼ਤੇਦਾਰਾਂ ਨੇ ਆਉਣਾ ਹੋਵੇ ਨਾ, ਤੇ ਫਿਰ ਆਖ ਆ ਕੇ ਕਹੀਦਾ, "ਮੰਮੀ, ਕੱਪੜੇ ਪਾ ਲਾ।" ਪਾ ਲੈਨੀ ਆ ਮੈਂ ਕੱਪੜੇ ਵੀ, ਮੇਰੇ ਕਿਹੜੇ ਆਪਦੇ ਰਿਸ਼ਤੇਦਾਰ ਆਉਣ ਲੱਗੇ। ਵੇਖਿਆ ਨਾ ਅੱਜ ਮਾਤਾ ਦੇ ਰੰਗ? ਅੱਜ ਆਪਣੀ ਕੁੜੀ ਚ ਆਉਣੀ ਆ। ਅੱਜ ਚਾਵਾਂ ਚਾਵਾਂ ਦੇ ਤੇ ਤੜਕੇ ਹੀ ਕੱਪੜੇ ਪਾ ਕੇ ਬਹਿ ਗਈ ਆ ਕਿ ਕਿਤੇ ਮੈਨੂੰ ਕਹਿ ਨਾ ਦੇਵੇ, "ਮੰਮੀ, ਤੇਰਾ ਤੇ ਸੂਟ ਹੀ ਨਹੀਂ ਚੰਗਾ।" ਕੋਈ ਗੱਲ ਨਹੀਂ, ਆਣ ਦੇ ਉਹਦੀ ਕੁੜੀ ਨੂੰ, ਕਰਦੇ ਅੱਜ ਗੱਲ।
ਕੁੜੇ ਅਮਰਜੀਤ।
ਹਾਂਜੀ ਮੰਮੀ।
ਕੁੜੀ ਨੂੰ ਫੋਨ ਲਾ।
ਮੰਮੀ, ਤੁਹਾਡੇ ਸਾਹਮਣੇ ਤੇ ਅੱਗੇ ਮੈਂ ਫੋਨ ਲਾਇਆ ਸੀ ਉਹਨੂੰ।
ਉਦੋਂ ਤਾਂ ਚੁੱਕਿਆ ਨਹੀਂ ਸੀ, ਹੁਣ ਤੂੰ ਲਾ ਕੇ ਵੇਖ, ਚੁੱਕ ਲੈਣਾ ਵਾ। ਲਾ ਅਮਰਜੀਤ।
ਮੰਮੀ, ਮੇਰੀ ਗੱਲ ਸੁਣੋ।
ਹਾਂ।
ਫੋਨ ਤੁਹਾਡੇ ਮੁੰਡੇ ਕੋਲ ਆ, ਜੋਬਨ ਕੋਲ।
ਅੱਛਾ, ਤੇ ਉਹਨੂੰ ਆ ਫਿਰ ਲਾ ਦੇ ਫੋਨ।
ਮੈਂ ਕਹਿ ਦਿੰਨੀ ਆ।
ਅੱਛਾ ਅੱਛਾ।
ਨਹੀਂ ਤੇ ਤੁਸੀਂ ਆਪ ਕਹਿ ਲਓ ਉਹਨੂੰ ਜਾ ਕੇ ਵੀ ਫੋਨ ਲਾ ਦੇ।
ਚੱਲ ਮੈਂ ਕਹਿ
ਵੈਸੇ ਵੀ ਮੰਮੀ, ਅੱਜ ਤੁਹਾਡੀ ਕੁੜੀ ਨੇ ਆਉਣਾ ਵਾ, ਹਨਾ? ਤੁਸੀਂ ਬਾਰ-ਬਾਰ ਕਹੀ ਜਾਂਦੇ ਇੱਕੋ ਗੱਲ, ਫੋਨ ਲਾ ਦੋ, ਫੋਨ ਲਾ ਦੋ, ਫੋਨ ਲਾ।
ਤੇ ਕੀ ਕਰਾਂ ਮੈਂ, ਇਹਨੂੰ ਪੁੱਛਣਾ ਵੀ ਤੂੰ ਆਉਣਾ ਵਾ ਕਿ ਨਹੀਂ ਆਉਣਾ?
ਆਉਣਾ ਵਾ ਮੰਮੀ ਉਹਨੇ ਅੱਜ।
ਆਉਣਾ ਵਾ, ਫਿਰ ਫੋਨ ਲਾ ਦੋ, ਅੱਗੇ ਚੁੱਕਿਆ ਨਹੀਂ, ਹੁਣ ਚੁੱਕ ਲੈ।
ਉਹਨੇ ਉਹ ਕੀ ਕਰਨਾ?
ਅੱਛਾ।
ਉਹਨੇ ਫੋਨ ਨਹੀਂ ਲਾਉਣਾ ਸਾਨੂੰ।
ਅੱਛਾ।
ਤੁਹਾਨੂੰ ਅੱਗੇ ਵੀ ਆਦਤ ਦਾ ਪਤਾ ਹੀ ਹੈਗਾ ਵਾ।
ਅੱਛਾ।
ਫੋਨ ਤੇ ਅੱਗੇ ਵੀ ਨਹੀਂ ਲਾਉਂਦੀ ਹੁੰਦੀ ਕਿਸੇ ਨੂੰ।
ਅੱਛਾ।
ਚੁੱਪ ਚਪੀਤੀ ਤੇ ਆ ਜਾਂਦੀ ਉਹ ਘਰ ਨੂੰ।
ਹਾਂ, ਲਾਊਗੀ ਹੁਣ, ਲਾਊਗੀ।
ਠੀਕ ਆ, ਜਾਓ ਤੇ ਆਪੇ ਜਾ ਕੇ ਤੇ ਜੋਬਨ ਨੂੰ ਕਹਿ ਲਓ।
ਅੱਛਾ ਅੱਛਾ, ਠੀਕ ਵਾ।
ਉੱਠੋ ਫਿਰ। ਓਦਾਂ ਮੈਨੂੰ ਕਵਾਉਂਦੀਆਂ ਨਹੀਂ ਆ ਤੇ ਅੱਜ ਮਾਤਾ ਦੇ ਰੰਗ ਵੇਖ ਲਓ। ਕੀ ਆ ਜੀ, ਮੇਰੀ ਕੁੜੀ ਨੂੰ ਫੋਨ ਲਾ ਕੇ ਦੇ, ਅੱਗੇ ਨਾ ਚੁੱਕਿਆ ਨਹੀਂ ਆ। ਦੱਸ ਵੀ ਤੇਰੀ ਕੁੜੀ ਨੂੰ ਮੈਂ ਲਿੰਕ ਭੇਜਿਆ ਵਾ ਕਿ ਤੂੰ ਆਉਣਾ ਤੇ ਆ ਜਾ, ਨਹੀਂ ਤੇ ਨਾ ਆ। ਮੈਂ ਫੋਨ ਲਾਉਂਦੀ, ਫੋਨ ਉਹਨੂੰ ਨੀ ਦੇਖਦਾ ਵੀ ਮੇਰੇ ਫੋਨ ਤੇ ਫੋਨ ਆਇਆ ਵਾ। ਫੋਨ ਲਾ ਕੇ ਪੁੱਛ ਲੈ, ਹਾਂ ਭਾਬੀ ਫੋਨ ਲਾਇਆ ਵਾ, ਕੀ ਕੰਮ ਈ? ਮੈਨੂੰ ਫੋਨ ਲਾ ਕੇ ਦਓ ਮੇਰੀ ਕੁੜੀ ਨੂੰ। ਹੈ ਭਲਾਈ ਦਾ ਕੋਈ ਜ਼ਮਾਨਾ ਵਾ? ਮੰਮੀ ਘੜੀ ਕੁ ਪਿੱਛੋਂ ਆਉਂਦੀ ਆ, ਮੇਰੀ ਕੁੜੀ ਨੂੰ ਫੋਨ ਲਾ ਦੋ, ਫੋਨ ਲਾ ਦੋ।
ਆਏ ਹਾਏ, ਉਹ ਰਾਤੀ 12 ਵਜੇ ਆ ਗਿਆ ਘਰ। ਪਹਿਲਾਂ ਆਉਣਾ ਚਾਹੀਦਾ ਸੀ, ਹੁਣ ਸਿਰ ਪੀੜ ਹੋਈ ਜਾਂਦਾ ਈ ਓ। ਤੇ ਮੇਰੇ ਹਿਸਾਬ ਨਾਲ ਟਾਈਮ ਕਿੰਨਾ ਹੋ ਗਿਆ? ਲੈ, 11 ਵੱਜ ਗਏ। ਚੱਲ, ਡੈਡੀ ਨੇ ਕੰਮ ਧੰਦਾ ਕਰ ਲੈਣਾ, ਪਰ ਅੱਜ ਡੈਡੀ ਨਹੀਂ ਆਇਆ ਬਾਅਦ ਚੋਂ। ਉਹ ਫੋਨ ਕਿਹਦਾ ਆ ਗਿਆ? ਅਬ ਮੈਂ ਕੁੜੀ ਆ ਗਈ। ਇਹਦੇ ਨਾਲ ਮੈਂ ਕੀ ਗੱਲ ਕਰਾਂ? ਹੈਲੋ, ਸਤਿ ਸ਼੍ਰੀ ਅਕਾਲ ਭੈਣੇ। ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਫੋਨ ਲਾਇਆ? ਤੇ ਮੈਂ ਤਾਂ ਨਹੀਂ ਲਾਇਆ, ਮੈਂ ਤਾਂ ਅਮਰਜੀਤ ਨੇ ਜਾਂ ਮੰਮੀ ਨੇ ਲਾਇਆ ਹੋਇਆ। ਅੱਛਾ, ਤੇ ਆਉਣਾ ਵਾ ਅੱਜ? ਅੱਛਾ, ਆਉਣਾ ਅੱਜ? ਕਿੰਨੇ ਕੁ ਚਿਰ ਤੱਕ? ਅੱਛਾ, ਤੁਰਨ ਲੱਗੇ ਜੇ। ਠੀਕ ਠੀਕ ਹੈ, ਕੋਈ ਗੱਲ ਨਹੀਂ, ਮੈਂ ਦੱਸ ਦੇਣਾ ਮਾਤਾ ਨੂੰ। ਚੱਲ ਠੀਕ ਹੈ। ਲੈ, ਆ ਗਿਆ ਸਿਆਪੇ ਦੀ ਯਾਰ। ਮੰਮੀ।
ਭੈਣ ਨੂੰ ਫੋਨ ਲਾ।
ਉਹਦਾ ਫੋਨ।
ਹਾਂ, ਜੋਬਨ।
ਹਾਂਜੀ।
ਭੈਣ ਨੂੰ ਫੋਨ ਲਾ ਪੁੱਤ, ਉਹਨੂੰ ਲਾਇਆ ਨਹੀਂ, ਆਉਣਾ ਉਹਨੇ ਕਿ ਨਹੀਂ ਆਉਣਾ?
ਆਉਣਾ, ਆਉਣਾ ਵਾ।
ਆਉਣਾ ਵਾ?
ਹੁਣੇ ਮੈਨੂੰ ਫੋਨ ਆਇਆ ਵਾ।
ਅੱਛਾ, ਆਇਆ ਵਾ?
ਹਾਂ।
ਅੱਛਾ ਅੱਛਾ।
ਠੀਕ ਹੈ।
ਠੀਕ ਵਾ, ਅੱਛਾ, ਹਾਂ।
ਲੈ ਹੁਣ ਅਮਰਜੀਤ ਨੂੰ ਲੱਭਣਾ ਪੈਣਾ, ਪਤਾ ਨੀ ਕਿੱਧਰ ਹੀ ਆ। ਉਹਨੂੰ ਆਖਾਂ ਨੇ ਤੇ ਮੰਮੀ ਨੇ ਲੰਡਾ ਆਪਣਾ ਇੱਧਰ ਡਿੱਗ ਲੈ ਉਹ ਭਾਰੀ ਫੇਂਟੀ। ਅਮਰ।
ਹਾਂਜੀ।
ਮੇਰੀ ਗੱਲ ਸੁਣ, ਸੂਟ ਨਾ ਚੇਂਜ ਕਰ ਲਾ ਤੂੰ।
ਮੈਂ ਨੀ, ਮੇਰੇ ਹਲੇ ਕੰਮ ਹੋਣ ਵਾਲਾ ਪਿਆ, ਮੈਂ ਐਵੇਂ ਸੂਟ ਚੇਂਜ ਕਰ।
ਉਹ ਕਰ ਲਾ, ਸਮਝਿਆ ਕਰ ਗੱਲ ਨੂੰ।
ਕੀ ਹੋ ਗਿਆ? ਅੱਜ ਘਰ ਚ ਕੋਈ ਪ੍ਰੋਗਰਾਮ ਆ ਵੀ ਸੂਟ ਚੇਂਜ ਕਰਾਂ ਮੈਂ?
ਉਹ ਮੰਮੀ ਮੰਨਣ ਨਹੀਂ ਦੀ ਆਂਦੀ, ਉਹ ਮੇਰੇ ਦੁਆਲੇ ਹੋ ਗਈ, ਆਂਦੀ ਉਹਨੂੰ ਕਹਿ ਸੂਟ ਚੇਂਜ ਕਰ ਲਾ ਤੇ ਮੈਂ ਵੀ ਸੂਟ ਚੇਂਜ ਕਰ ਲਾ।
ਤੇ ਮੰਮੀ ਦੇ ਅੱਜ ਸਵੇਰੇ ਸਵੇਰੇ ਸੂਟ ਪਾ ਕੇ ਬਹਿ ਗਈ ਆ।
ਉਹ
ਪਹਿਲਾਂ ਮੇਰੀ ਗੱਲ ਸੁਣੋ, ਜਦੋਂ ਸਾਡੇ ਰਿਸ਼ਤੇਦਾਰ ਆਉਣੇ ਹੁੰਦੇ ਆ ਉਦੋਂ ਤੇ ਮਾਤਾ ਸੂਟ ਪਾਉਂਦੀ ਨਹੀਂ ਆ।
ਜੇ ਹੁਣ ਭੈਣ ਉਹਨੇ ਲੱਗੀ, ਉਹ ਲੜਨਾ ਵਾ ਹੈ, ਉਹ ਅੱਗੇ ਆਂਦੀ ਹੈ, ਆਂਦੀ ਲੜਨ ਪੈਂਦੀ ਹੈ ਕਰੀ।
ਉਹ ਭਰਾਵਾ, ਉਹਦੇ ਨਾਲ ਕਿੱਥੇ ਲੜੇ ਆ, ਅਸੀਂ ਤਾਂ ਕਦੇ ਲੜੇ ਨਹੀਂ ਆ ਉਹਦੇ ਨਾਲ।
ਚੱਲ ਚੁੱਪ ਕਰ ਜਾ, ਅੱਜ ਸ਼ਾਂਤੀ ਰਹਿਣ ਦੇ, ਆਹ ਪ੍ਰਾਹੁਣਾ ਆਉਂਦਾ, ਚੱਲ ਚੁੱਪ ਕਰ ਜਾ।
ਜਾਓ, ਜਾ ਕੇ ਤੇ ਆਪਣਾ ਕੰਮ ਕਰੋ, ਮੈਂ ਬਦਲ ਲੈਣੀ ਕੱਪੜੇ।
ਚੱਲ ਬਲਦਾਲਾ ਬਲਦਾਲਾ।
ਕੱਪੜੇ ਬਦਲੋ, ਕੱਪੜੇ ਬਦਲੋ, ਬਸ ਇਹੋ ਕੁਝ ਹੀ ਆ ਇਹਨਾਂ ਦੇ। ਇਹਨਾਂ ਨੂੰ ਕੀ ਹੋ ਗਿਆ? ਕੀ ਹੋਇਆ ਆ? ਗੰਦੇ ਆ ਕੱਪੜੇ, ਬਦਲ ਲੋ। ਲੈ ਇਹਦੇ ਹਲਵੇ, ਕਿੱਡੀ ਮਹਾਰਾਣੀ ਅੱਜ ਤਿਆਰ ਹੋਣ ਡਈ ਆ। ਉਹਨੇ ਆਣ ਕੇ ਜਦੋਂ ਫੜੀ ਨਾ ਗੁੱਤਨੀ ਸਾਡੀ ਤੇ ਫੇਰ ਵੇਖੀ ਕਿੱਡੀ ਛੇਤੀ ਪਤਾ ਲੱਗਦਾ। ਫੇਰ ਆਖਣਾ ਆ ਸਗਾਤ ਜੀ ਕਿੱਥੋਂ ਆ ਗਈ, ਸਾਡੇ ਪੱਲੇ ਪੈ ਗਈ ਆ।
ਆ ਜਾ।